ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਰੱਖੜ ਪੁੰਨਿਆ ਬਾਬਾ ਬਕਾਲਾ ਸਾਹਿਬ। ਜਿਸ ਤਰ੍ਹਾਂ ਰੱਖੜੀ ਜੋ ਮਨਮਤ ਦਾ ਤਿਉਹਾਰ ਹੈ, ਉਸ ਦੇ ਉਲਟ ਖਾਲਸੇ ਦੀ ਰੱਖਿਆ ਜੋ ਖਾਲਸੇ ਦੀ ਮੁੱਢ ਤੋਂ ਅਕਾਲ ਪੁਰਖ ਜੀ ਕਰਦੇ ਹਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮੱਖਣ ਸ਼ਾਹ ਲੁਧਿਆਣੇ ਦੀ ਰੱਖ ਨਹੀਂ ਕੀਤੀ, ਤਾਂ ਉਸ ਕਰਕੇ ਰੱਖੜ ਪੁੰਨਿਆ ਰਖੜਾ ਮਨਾਇਆ ਜਾਂਦਾ ਹੈ ਖਾਲਸੇ ਪੰਥ ਵੱਲੋਂ ਹਰ ਸਾਲ ਬਾਬੇ ਬਕਾਲੇ ਦੀ ਧਰਤੀ ਤੇ। ਸੋ ਦਰਸ਼ਨ ਕਰੋ ਜੀ, ਮੁਹੱਲੇ ਦੀਆਂ ਤਿਆਰੀਆਂ, ਨਗਾਰੇ ਕਸੇ ਜਾ ਚੁੱਕੇ ਹਨ, ਚੜ੍ਹ ਚੁੱਕੇ ਹਨ। ਜਥੇਦਾਰਾਂ ਦੇ ਘੋੜੇ, ਗੁਰੂ ਕੇ ਰਾਕੇ, ਤਿਆਰ ਬਰ ਤਿਆਰ, ਅਰਦਾਸਾਂ ਹੋ ਰਹੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ।